ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਮੂੰਗੀ ਦੀਆਂ ਕਿਸਮਾਂ ਦੇ ਬਾਰੇ, ਗਰਮ ਰੁੱਤ ਦੀਆਂ। ਕਿਹੜੀ ਕਿਸਮ ਦੀ ਬਜਾਂਦ ਕਿੰਨੀ ਤਰੀਕ ਤੋਂ ਸ਼ੁਰੂ ਹੋ ਕੇ ਤੇ ਕਿੰਨੀ ਤਰੀਕ ਤੱਕ ਹੁੰਦੀ ਆ, ਤੇ ਕਿੰਨੇ ਆਪਾਂ ਨੂੰ ਮੂੰਗੀ ਨੂੰ ਜਿਹੜੇ ਪਾਣੀ ਲਾਉਣੇ ਪੈਂਦੇ ਆ, ਤੇ ਕਿਹੜੀ ਕਿਸਮ ਦੇ ਜਿਹੜਾ ਝਾੜ ਸਭ ਤੋਂ ਜ਼ਿਆਦਾ ਆ ਰਿਹਾ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ Vapari ਚੈਨਲ ਨਾਲ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਜਿਹੜਾ ਬੈਲ ਵਾਲਾ ਆਈਕੋਨ ਆ ਉਹ ਜ਼ਰੂਰ ਨੱਪ ਲਿਓ ਜੇ, ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚਦੀ ਰਹੇ। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਐਸ ਐਮ ਐਲ ਅਠਾਰਾਂ ਸਤਾਈ ਦੀ। ਝਾੜ ਜੇ ਜਿਹੜਾ ਇਹਦਾ ਪ੍ਰਤੀ ਏਕੜ ਦਾ ਪੰਜ ਕੁਆਂਟਲ ਦੇ ਜਿਹੜਾ ਨਜ਼ਦੀਕ ਇਹਦਾ ਝਾੜ ਜਾਂਦਾ, ਤੇ ਪੱਕਣ ਦਾ ਇਹਦਾ ਸਮਾਂ ਬਾਹਠ ਦਿਨਾਂ ਦੇ ਵਿੱਚ ਇਹ ਪੱਕ ਜਾਂਦੀ ਆ, ਤੇ ਲਗਭਗ ਸਾਰੇ ਪੰਜਾਬ ਦੇ ਵਿੱਚ ਇਹ ਬੀਜੀ ਜਾਂਦੀ। ਤੇ ਬਿਜਾਈ ਦਾ ਜਿਹੜਾ ਸਮਾਂ ਵੀਹ ਮਾਰਚ ਤੋਂ ਦਸ ਅਪ੍ਰੈਲ ਦੇ ਦੌਰਾਨ ਬੀਜੀ ਜਾਂਦੀ ਹੈ, ਤੇ ਬਾਰਾਂ ਕਿੱਲੋ ਜਿਹੜੀ ਬੀਜ ਦੀ ਮਾਤਰਾ ਆਪਾਂ ਨੂੰ ਪਾਉਣੀ ਪੈਂਦੀ ਆ। ਤੇ ਬਿਜਾਈ ਹੈ ਜਿਹੜੀ ਆਪਾਂ ਪੰਜ ਦਿਨ ਪੰਦਰਾਂ ਅਪ੍ਰੈਲ ਤੀਕ ਵੀ ਇਹਦੀ ਕਰ ਸਕਦੇ ਹਾਂ, ਤੇ ਪੀਲੀ ਚਤਕਬਰੀ ਦੇ ਰੋਗ ਦਾ ਟਾਕਰਾ ਕਰਨ ਦੀ ਇਹਦੇ 'ਚ ਫੁੱਲ ਸਮਰੱਥਾ ਹੁੰਦੀ ਹੈ। ਤੇ ਦੋ ਨੰਬਰ 'ਤੇ ਜਿਹੜੀ ਆ ਗਈ ਐਸ ਐਮ ਐਲ ਛੇ ਸੌ ਅਠਾਹਠ, ਚਾਰ ਪੁਆਇੰਟ ਪੰਜ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਜਿਹੜਾ ਝਾੜ ਆ, ਤੇ ਪੱਕਣ ਦਾ ਸਮਾਂ ਇਹ ਵੀ ਜਿਹੜੇ ਸੱਠ ਦਿਨ ਲੈਂਦੀ ਆ, ਤੇ ਸਾਰਾ ਪੰਜਾਬ ਹੀ ਲਗਭਗ ਇਹਨੂੰ ਬੀਜਦਾ। ਤੇ ਪੰਜਾ ਬਿਜਾਈ ਦਾ ਜਿਹੜਾ ਸਮਾਂ ਵੀਹ ਮਾਰਚ ਤੋਂ ਦਸ ਅਪ੍ਰੈਲ ਤੱਕ, ਤੇ ਬੀਜ ਦੀ ਮਾਤਰਾ ਜਿਹੜੀ ਪੰਦਰਾਂ ਕਿੱਲੋ ਪ੍ਰਤੀ ਏਕੜ ਦੀ ਬੀਜ ਦੀ ਮਾਤਰਾ ਆਪਾਂ ਨੂੰ ਪਾਉਣੀ ਪੈਂਦੀ ਆ। ਤੇ ਆਪਾਂ ਇਹ ਜਿਹੜਾ ਬਿਜਾਈ ਆ ਪੰਜ ਦਿਨ ਪੰਦਰਾਂ ਅਪ੍ਰੈਲ ਤੱਕ ਵੀ ਕਰ ਸਕਦੇ ਹਾਂ। ਤੇ ਵਿਸ਼ੇਸ਼ਤਾ ਜਿਹੜੀ ਇਸ ਮੂੰਗੀ ਦੀ ਹੈਗੀ ਆ, ਬੂਟੇ ਖੜ੍ਹਵੇਂ, ਛੋਟੇ ਕੱਦ ਦੇ ਅਤੇ ਸਥਿਰ ਵਾਧੇ ਵਾਲੇ, ਤੇ ਫੱਲੀਆਂ ਗੁੱਛਿਆਂ ਵਿੱਚ ਲੱਗਦੀਆਂ ਇਹਨੂੰ, ਤੇ ਦਾਣੇ ਮੋਟੇ ਹੁੰਦੇ ਇਹਦੇ। ਤੇ ਤਿੰਨ ਨੰਬਰ 'ਤੇ ਜਿਹੜੀ ਆ ਗਈ ਐਸ ਐਮ ਐਲ ਅੱਠ ਸੌ ਬੱਤੀ, ਤੇ ਚਾਰ ਪੁਆਇੰਟ ਛੇ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਝਾੜ ਆ, ਤੇ ਇਕਾਹਠ ਦਿਨਾਂ ਦੇ ਵਿੱਚ ਇਹ ਪੱਕ ਜਾਂਦੀ ਆ, ਤੇ ਸਾਰਾ ਪੰਜਾਬ ਹੀ ਲਗਭਗ ਇਹਨੂੰ ਬੀਜਦਾ। ਤੇ ਵੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ, ਤੇ ਬਾਰਾਂ ਕਿੱਲੋ ਪ੍ਰਤੀ ਏਕੜ ਦਾ ਇਹਦਾ ਝਾੜ ਆ, ਤੇ ਦਾਣੇ ਚਮਕੀਲੇ ਹਰੇ ਰੰਗ ਦੇ, ਦਰਮਿਆਨੇ ਆਕਾਰ ਦੇ ਜਿਹੜੇ ਇਹਦੇ ਦਾਣੇ ਹੁੰਦੇ ਆ। ਤੇ ਅਗਲੀ ਜਿਹੜੀ ਆ ਗਈ ਐਮ ਐਲ ਦੋ ਹਜ਼ਾਰ ਛਪੰਜਾ, ਚਾਰ ਪੁਆਇੰਟ ਛੇ ਕੁਆਂਟਲ ਜਿਹੜਾ ਪ੍ਰਤੀ ਏਕੜ ਦਾ ਇਹਦਾ ਝਾੜ ਆ, ਤੇ ਇਕਹੱਤਰ ਦਿਨਾਂ ਦੇ ਵਿੱਚ ਇਹ ਪੱਕਦੀ ਆ। ਸਾਰਾ ਪੰਜਾਬ ਹੀ ਲਗਭਗ ਇਹਨੂੰ ਬੀਜਦਾ, ਤੇ ਜੁਲਾਈ ਦਾ ਦੂਜਾ ਪੰਦਰਵਾੜਾ ਇਹਦੀ ਬਿਜਾਈ ਦਾ ਜਿਹੜਾ ਸਹੀ ਸਮਾਂ, ਤੇ ਬੀਜ ਦੀ ਮਾਤਰਾ ਜਿਹੜੀ ਅੱਠ ਕਿੱਲੋ ਪ੍ਰਤੀ ਏਕੜ। ਤੇ ਵਿਸ਼ੇਸ਼ਤਾ ਜਿਹੜੀ ਇਸ ਦੀ ਆ, ਬੂਟੇ ਸਿੱਧੇ, ਪੀਲੀ ਚਤਕਬਰੀ ਅਤੇ ਧੱਬਿਆਂ ਦੇ ਰੋਗ ਦਾ ਜਿਹੜਾ ਟਾਕਰਾ ਕਰਨ ਦੀ ਸਮਰੱਥਾ ਇਹ ਰੱਖਦੀ ਆ।
ਤੇ ਅੱਗੇ ਜਿਹੜੀ ਆ ਗਈ ਐਮ ਐਲ ਅੱਠ ਸੌ ਅਠਾਰਾਂ ਤੇ ਚਾਰ ਪੁਆਇੰਟ ਦੋ ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਝਾੜ ਇਹਦਾ ਨਿਕਲਦਾ ਤੇ ਪੱਕਣ ਦਾ ਸਮਾਂ ਬਹੱਤਰ ਦਿਨ ਤੇ ਸਾਰਾ ਪੰਜਾਬ ਹੀ ਲਗਭਗ ਇਹਨੂੰ ਬੀਜਦਾ ਤੇ ਬਿਜਾਈ ਦਾ ਸਮਾਂ ਜੁਲਾਈ ਦਾ ਦੂਸਰਾ ਪੰਦਰਵਾੜਾ ਤੇ ਅੱਠ ਕਿਲੋ ਪ੍ਰਤੀ ਏਕੜ ਦਾ ਜਿਹੜਾ ਬੀਜ ਇਹਦੇ ਪੈਂਦਾ ਤੇ ਬੂਟੇ ਖੜ੍ਹਵੇਂ, ਸਿੱਤਰ, ਪੀਲੀ ਚਤਕਬਰੀ ਅਤੇ ਧੱਬਿਆਂ ਦੇ ਰੋਗ ਦਾ ਟਾਕਰਾ ਕਰਨ ਦੀ ਸਮਰੱਥਾ ਇਹ ਰੱਖਦੀ ਆ। ਤੇ ਛੇਵੇਂ ਸੱਤਵੇਂ ਨੰਬਰ ਤੇ ਜਿਹੜੀ ਆ ਗਈ ਐਮ ਐਲ ਅੱਠ ਸੌ ਅੱਠ, ਚਾਰ ਪੁਆਇੰਟ ਅੱਠ ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਝਾੜ ਇਹਦਾ ਤੇ ਇਕਹੱਤਰ ਦਿਨ ਪੱਕਣ ਦੇ ਵਿੱਚ ਲੱਗਦੇ ਆ ਤੇ ਸਾਰਾ ਪੰਜਾਬ ਹੀ ਲਗਭਗ ਇਹਨੂੰ ਬੀਜਦਾ ਤੇ ਜੁਲਾਈ ਦਾ ਦੂਸਰਾ ਪੰਦਰਵਾੜਾ ਹੀ ਇਹਦੀ ਬਿਜਾਈ ਦਾ ਸਹੀ ਸਮਾਂ। ਬੀਜ ਦੀ ਮਾਤਰਾ ਜਿਹੜੀ ਅੱਠ ਕਿਲੋ ਪ੍ਰਤੀ ਏਕੜ ਤੇ ਬੂਟੇ ਸਿੱਧੇ, ਪੀਲੀ ਚਤਕਬਰੀ ਅਤੇ ਧੱਬਿਆਂ ਦੇ ਰੋਗ ਦਾ ਜਿਹੜਾ ਟਾਕਰਾ ਕਰਨ ਦੀ ਪੂਰੀ ਸਮਰੱਥਾ ਇਹ ਰੱਖਦੀ ਹੈ। ਤੇ ਸਿੰਚਾਈ ਦਾ ਜੇ ਆਪਾਂ ਗਰਮ ਰੁੱਤ ਦੀ ਮੂੰਗੀ ਦੀ ਫਸਲ ਦਾ ਗੱਲ ਕਰੀਏ ਤਾਂ ਪਾਣੀ ਇਹਨੂੰ ਕਿੰਨਾ ਲਾਉਣਾ ਚਾਹੀਦਾ? ਫਸਲ ਨੂੰ ਤਿੰਨ ਤੋਂ ਸੈ ਜਾਂ ਪੰਜ ਪਾਣੀ ਲਾਓ ਤੇ ਪਹਿਲਾ ਪਾਣੀ ਜਿਹੜਾ ਬਿਜਾਈ ਤੋਂ ਪੱਚੀ ਦਿਨ ਬਾਅਦ ਲਾਓ ਤੇ ਆਖਰੀ ਸਿੰਚਾਈ ਬ- ਜਿਹੜੀ ਆਪਾਂ ਕਰਨੀ ਹੈ, ਪਾਣੀ ਲਾਉਣਾ ਤਕਰੀਬਨ ਪਚਵੰਜਾ ਦਿਨ ਬਾਅਦ ਕਰੋ। ਇਸ ਨਾਲ ਝਾੜ ਵਧੇਗਾ ਤੇ ਫਲੀਆਂ ਇੱਕਸਾਰ ਪੱਕਣਗੀਆਂ। ਤੇ ਰੋਗ ਜਿਹੜੇ ਇਹਦੇ ਹੈਗੇ ਆ, ਪੀਲਾ ਜਿਹੜਾ ਚਤਕਬਰਾ ਰੋਗ ਆ, ਸਭ ਤੋਂ ਵੱਧ ਗਰਮ ਦੀ ਰੁੱਤ ਜਿਹੜੀ ਮੂੰਗੀ ਨੂੰ ਪੈਂਦਾ। ਇਹ ਇੱਕ ਤਰ੍ਹਾਂ ਦਾ ਵਿਸ਼ਾਣੂ ਰੋਗ ਆ ਤੇ ਜਿਹੜਾ ਕਿ ਚਿੱਟੀ ਮੱਖੀ ਰਾਹੀਂ ਫੈਲਦਾ ਤੇ ਰੋਗੀ ਬੂਟੇ ਦੇ ਪੱਤਿਆਂ ਉੱਤੇ ਬੇਤਰਤੀਬੇ ਪੀਲੇ ਅਤੇ ਹਰੇ ਚਟਾਕ ਪੈ ਜਾਂਦੇ ਹਨ। ਬੂਟਿਆਂ ਨੂੰ ਕੋਈ ਫਲੀ ਨਹੀਂ ਲੱਗਦੀ ਅਤੇ ਬਹੁਤ ਹੀ ਘੱਟ ਫਲੀਆਂ, ਪੀਲੀਆਂ ਫਲੀਆਂ ਲੱਗਦੀਆਂ ਤੇ ਇਹ ਰੋਗ ਦਾ ਟਾਕਰਾ ਕਰਨ ਵਾਲੀ ਮੂੰਗੀ ਦੀਆਂ ਕਿਸਮਾਂ ਐਮ ਐਲ ਦੋ ਹਜ਼ਾਰ ਛਪੰਜਾ ਤੇ ਐਮ ਐਲ ਅੱਠ ਸੌ ਅਠਾਰਾਂ ਬੀਜੋ ਤੇ ਫਸਲ ਦੇ ਆਰੰਭ ਵਿੱਚ ਹੀ ਰੋਗੀ ਜਿਹੜੇ ਬੂਟੇ ਆਪਾਂ ਨੂੰ ਕੱਢ ਦੇਣੇ ਚਾਹੀਦੇ ਆ। ਤੇ ਕਿਸਾਨ ਵੀਰੋ, ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।